ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਹੜਾ ਪਿੰਡ ਆ ਤੁਹਾਡਾ?
ਹਨੂੰਮਾਨਗੜ੍ਹ ਨਵਾਂ।
ਨਵਾਂ ਹਨੂੰਮਾਨ। ਕੀ ਦਿੱਕਤ ਸੀਗੀ ਤੁਹਾਨੂੰ?
ਅੱਜ ਕੋਈ ਅੱਜ ਗੋਡਿਆਂ ਦੇ ਰੌਲਾ ਸੀ ਸਾਰਾ।
ਗੋਡਿਆਂ ਨੂੰ ਹੋ ਕੀ ਸੀਗਾ?
ਸੋਜਨ ਆ ਜਾਂਦੀ, ਤੁਰਿਆ ਨਾ ਜਾਂਦਾ, ਦਵਾਈ ਨੂੰ ਕੋਈ ਵੀ ਨਹੀਂ ਲੱਗਦੀ ਸੀ ਮੈਨੂੰ।
ਹਾਂ, ਤੇ ਕੱਲ ਕਿੰਨੇ ਵਾਰ ਜਲ ਚੱਕ ਕੇ ਗਏ ਬਾਟੇ 'ਚ?
ਕੱਲ ਚਾਰ ਵਾਰੀ।
ਚਾਰ ਵਾਰ।
ਹਾਂ।
ਕਿੰਨਾ ਕੁ ਫਰਕ ਲੱਗਦਾ?
ਹੁਣ ਲੱਗ ਗਿਆ ਰੁਪਏ ਚ ਅੱਠ ਆਨੇ ਚੁਆਨੀ।
ਚੁੰਨੀ ਪੈਸੇ, ਪੱਚੀ ਪੈਸੇ ਕਿਵੇਂ? ਪੰਜਾਹ ਪੈਸੇ ਕਿ ਪੱਚੀ ਪੈਸੇ?
ਪੱਚੀ।
ਪੱਚੀ ਪੈਸੇ। ਠੀਕ ਲੱਗਦਾ?
ਹਾਂ।
ਡੰਡੇ ਡੁੰਡੇ ਨੂੰ ਬਿਨਾਂ ਛੱਡ ਕੇ ਆਏ ਅੱਜ?
ਹਾਂ। ਹੁਣ ਛੱਡ ਕੇ ਉਹ ਪਿਆ।
ਦਰਦ ਕਿੰਨਾ ਕੁ ਹੋਇਆ ਰਾਤੀ?
ਦਰਦ ਥੋੜਾ ਥੋੜਾ ਮਾੜਾ ਮਾੜਾ।
ਘਟ ਗਿਆ ਪਹਿਲਾਂ ਨਾਲੋਂ?
ਹਾਂ।
ਠੀਕ ਆ ਹੁਣ ਪਹਿਲਾਂ ਨਾਲੋਂ?
ਹਾਂ, ਠੀਕ।
ਲੱਗਦਾ ਠੀਕ ਹੋ ਜਾਏਗਾ?
ਹਾਂ।
ਹਾਂ, ਜੇ ਠੀਕ ਹੋਣਾ ਸਦਾ ਵਰਤੀ, ਬਾਕੀ ਤੇਰੀ ਮਰਜ਼ੀ, ਅਸੀਂ ਨਹੀਂ ਕਹਿੰਦੇ ਹੈ ਨਾ ਜੀ। ਜੇ ਸਦਾ ਵਰਤੇਗਾ ਤਾਂ ਸਦਾ ਠੀਕ ਰਹੂੰਗਾ। ਤਿੰਨ ਦਿਨ ਪੀਤਾ, ਤਿੰਨ ਦਿਨਾਂ ਵਰਗਾ ਹਨੀ। ਅਸੀਂ ਵੀ ਕਿਸੇ ਦੇ ਨੀਚੇ ਚੱਲ, ਜਿਵੇਂ ਸਾਨੂੰ ਕਿਸੇ ਨੇ ਦੱਸਿਆ ਅਸੀਂ ਉਵੇਂ, ਜਿਵੇਂ ਸਾਡੇ ਉਸਤਾਦ ਜੀ ਨੇ ਸਾਨੂੰ ਦੱਸਿਆ ਨਾ, ਅਸੀਂ ਉਵੇਂ ਵਰਤਾਉਂਦੇ ਉਹਨੂੰ, ਠੀਕ ਹੈ ਨਾ ਜੀ। ਜਿਵੇਂ ਸਾਨੂੰ ਕਿਸੇ ਨੇ ਗੁਣ ਦਿੱਤਾ, ਇਹ ਗੁਣ ਦਿੰਦਾ ਕੋਈ ਨਾ ਕੋਈ ਸਾਨੂੰ ਨਹੀਂ। ਜਿਵੇਂ ਸਾਡੇ ਉਸਤਾਦ ਨੇ ਦੱਸਿਆ, ਅਸੀਂ ਉਵੇਂ ਦੱਸਦੇ ਹਾਂ ਤੁਹਾਨੂੰ ਸਾਰੀ ਸੰਗਤ ਨੂੰ। ਪਰ ਠੀਕ ਉਦੋਂ ਹੁੰਦਾ ਬੰਦਾ ਜਿਵੇਂ ਇਹਦੇ 'ਚ ਜਦੋਂ ਛਕਦਾ। ਤਿੰਨ ਦਿਨ ਕੀ ਕਿਹਾ ਸੀਗਾ? ਤਿੰਨ ਸਿਰ ਢੱਕੋ ਜੀ, ਤਿੰਨ ਦਿਨਾਂ 'ਚ ਫਰਕ ਪੈ ਜਾਊਗਾ ਤੇ ਫਿਰ ਉਸ ਤੋਂ ਬਾਅਦ ਬੰਦੇ ਨੂੰ ਬਾਟੇ ਲੈਣੇ ਪੈਣਗੇ ਤੇ ਇਹਦੇ 'ਚ ਛਕਿਆ ਜਾਊਗਾ। ਠੀਕ ਹੈ, ਚੜ੍ਹਦੀ ਕਲਾ ਹੋ ਜਾਊਗੀ। ਸੰਗਤ ਘੱਟ ਆਉਂਦੀ ਹੈ, ਇਸ ਕਰਕੇ ਪ੍ਰਚਾਰ ਘੱਟ ਹੈ। ਜੇ ਸੰਗਤ ਵੱਧ ਸਕਦੀ ਹੈ, ਵਧੂਗੀ ਤਾਂ ਦੇਖਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।